ਕਿਆ ਛੱਡਣੇ ਨਹੀਂ ਸੁੱਕੇ ਬੜਾ ਹੱਸ ਕੇ ਵੇਖਿਆ ਤਲ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ ਤੋਨਾ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆਰ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆਰ ਤੂੰ ਆ ਤੂੰ ਆ ਤੂੰ ਮਾ ਤੂੰ ਮਾ ਕਰਦਾ ਹੈ ਮੇਰੀ ਦੇ ਮੁਲਕ ਦੋ ਕਾਂਟੇ ਮਨਜ਼ੂਰੀ ਸਾਨੂੰ ਦੇ ਪੈਰੀ ਦੇ ਮੁਨਖ ਤੋਂ ਢਾਂਟੇ ਵਣਜ ਜਿਸਾਨੂੰ ਦੇ ਦੇ ਸਰਕਾਰ ਤੈਮ ਦੀਆਂ ਵੇਟ ਬਾਥ ਅੱਖ ਰੱਖੀਆਂ ਉਹ ਵੀ ਸੇਖੀਆਂ ਨਾ ਉੱਤੇ ਬੜੀ ਅਕੀਆਂ ਡੜੰਡਾ ਡੜੰਡਾ ਡੰਡਾ ਡੰਡਾ ਤੈਮ ਦੀਆਂ ਵੇਟ ਬਾਥ ਅੱਖ ਰੱਖੀਆਂ ਸਿੱਖ ਫੌਜੀ ਨਹੀਂ ਤੇ ਬੜੀ ਅਕੀਆਂ ਹੇ ਮਨ ਜਾਣ ਕਿੱਦਾਂ ਅੱਗੇ ਖੜੇ ਸਰ ਮੁਲਖ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਤੂਆਂ ਤੂਆਂ ਕਰ ਤਾਂਗੇ ਮੈਰੀ ਦੇ ਮੁਲਖ ਦੋ ਘੰਟੇ ਉਡਰ ਜੇ ਸਾਨੂੰ ਦੇ ਦੇ ਸਰਕਾਰ ਆਂ ਦਰਦਾ ਨਹੀਂ ਮੋਦੀ ਥੋੜੀ ਖੈਰ ਕਿਉਂਦਾ ਏ ਉਹ ਵੀ ਸੇਖ ਵਾਲਾ ਸੱਤੀ ਸੱਚ ਕਉਂਦਾ ਏ ਆਂ ਦਰਦਾ ਨਹੀਂ ਮੋਦੀ ਥੋੜੀ ਖੈਰ ਕਿਉਂਦਾ ਏ ਗਿੱਲਾਂ ਵਾਲੀ ਵਾਲਾ ਸੱਤੀ ਸੱਚ ਕਉਂਦਾ ਏ ਉਹ ਵੀ ਠੋਕਣੇ ਨੇ ਜਿਹੜੇ I'm <laughs>